ਨਸ਼ਾ ਵੇਚਣ ਤੋਂ ਰੋਕਿਆ ਤਾਂ ਫਿਰ ਦੋਹਾਂ ਧਿਰਾਂ درمیان ਜ਼ਬਰਦਸਤ ਲੜਾਈ ਚੱਲੀ ਐ ਟਾਂ ਰੋੜੇ ਦੋਹਾਂ ਧਿਰਾਂ ਦੇ 4 ਲੋਕ ਜ਼ਖਮੀ ਹਮਲੇ ਦੀ ਸੀਸੀਟੀਵੀ ਆਈ ਸਾਹਮਣੇ ਬਟਾਲਾ ਦੇ ਨਸ਼ੇ ਦੀ ਵਿਕਰੀ ਲਈ ਬਦਨਾਮ ਇਲਾਕਾ ਗਾਂਧੀ ਕੈਂਪ ਵਿੱਚ ਦੋ ਧਿਰਾਂ درمیان ਹੋਏ ਝਗੜੇ ਦੌਰਾਨ ਜ਼ਬਰਦਸਤ ਲੜਾਈ ਹੋਈ ਅਤੇ ਦੋਹਾਂ ਪਾਸੋਂ ਜਮ ਕੇ ਇੱਟਾਂ ਰੋੜੇ ਤੇ ਤੇਜ਼ਧਾਰ ਹਥਿਆਰ ਵੀ ਚਲੇ ਇਸ ਝਗੜੇ ਵਿੱਚ ਦੋਹਾਂ ਧਿਰਾਂ ਦੇ 2-2 ਲੋਕ ਜ਼ਖਮੀ ਹੋਣ ਦੀ ਖਬਰ ਹੈ ਝਗੜੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਚਾਰੋਂ ਜ਼ਖਮੀਆਂ ਦਾ ਇਲਾਜ ਸਿਵਲ ਹਸਪਤਾਲ ਬਟਾਲਾ ਵਿਖੇ ਚੱਲ ਰਿਹਾ ਹੈ ਉੱਥੇ ਹੀ ਇੱਕ ਧਿਰ ਦਾ ਦੋਸ਼ ਹੈ ਕਿ ਨਸ਼ਾ ਵੇਚਣ ਤੋਂ ਰੋਕਣ ਤੇ ਦੂਜੇ ਧਿਰ ਵੱਲੋਂ ਉਨ੍ਹਾਂ ਤੇ ਹਮਲਾ ਕੀਤਾ ਗਿਆ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰਦੇ ਹੋਏ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਉਧਰ ਇੱਕ تیر ਦੇ ਜ਼ਖਮੀ ਬਲਵਿੰਦਰ ਸਿੰਘ ਅਤੇ ਉਸ ਦੀ ਮਾਂ ਪੁਸ਼ਪਾ ਨੇ ਦੂਸਰੀ ਧਿਰ ਤੇ આરોਪ ਲਗਾਏ ਕਿ ਦੂਸਰੀ ਧਿਰ ਦੇ ਰਵੀ ਅਤੇ ਅਜੈ ਸ਼ਰਿਆਮ ਉਹਨਾਂ ਦੇ ਘਰ ਨਜ਼ਦੀਕ ਨਸ਼ਾ ਵੇਚਦੇ ਹਨ ਜਿਸ ਨੂੰ ਲੈ ਕੇ ਉਹਨਾਂ ਕਈ ਵਾਰ ਰੋਕਿਆ ਅਤੇ ਪੁਲਿਸ ਨੂੰ ਵੀ ਸ਼ਿਕਾਇਤ ਕੀਤੀ ਲੇਕਿਨ ਕੁਝ ਨਹੀਂ ਹੋਇਆ ਪਰ ਇਸੇ ਰੰਜਿਸ਼ ਤੇ ਤੋਂ ਉਹਨਾਂ ਦੇ ਉੱਤੇ ਦੂਸਰੀ ਧਿਰ ਨੇ ਹਮਲਾ ਕੀਤਾ ਹੈ ਅਤੇ ਆਪਣੇ ਬਚਾਅ ਵਿੱਚ ਉਹਨਾਂ ਨੇ ਇਹਨਾਂ ਦਾ ਹੀ ਦਾਤਰ ਖੋਲ੍ਹਿਆ ਉਹਨਾਂ ਕਿ ਹਾਕੀ ਸਾਨੂੰ ਇਨਸਾਫ ਚਾਹੀਦਾ ਹੈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਛੋਟੇ ਭਰਾ ਨੂੰ ਮਾਰਿਆ ਤਾਂ ਗੱਲ ਭਈ ਮੈਂ ਨਾ ਕੰਮ ਤੋਂ ਨਾ ਉਹ ਪ੍ਰੇਵਤ ਭਰਾ ਨੂੰ ਨਾ ਮੇਰੇ ਨੂੰ ਪੈ ਗਏ ਤੇ ਮੈਂ ਵਿੱਚ ਜਾਨੀ ਛਡਾਵਾ ਪਿਆ ਮੈਂ ਆਪਣੇ ਹੱਡੇ ਮੋਰ ਤੇ ਹੀ ਆ ਕੇ ਨਾ ਤੇ ਮੈਂ ਉਹ ਚਾਰ ਪੰਜ ਜਣੇ ਸੀ ਉਹਨਾਂ ਦੇ ਨਾਲ ਹੋੜੀਆਂ ਨਾਲ ਪਸਾਤੇ ਸੀ ਉਹ ਦੋ ਭਰਾ ਹੀ ਆਪੀ ਉਹਨਾਂ ਦਾ ਪਿਓ ਹੀ ਤੇ ਉਹਨਾਂ ਨੇ ਨਾ ਆਂਦਿਆ ਦੇ ਵੇਖਿਆ ਸੋਨੇ ਆ ਕੱਖ ਨਹੀਂ ਮੇਰੇ ਤੇ ਦੱਤਰਾ ਕਿਰਪਾਨਾਂ ਨਾਲ ਹਮਲਾ ਕਰਤਾ ਮੇਰੇ ਹੱਥ ਤੇ ਬਾਹਾਂ ਤੇ ਜਾਨਕੀ ਜਿੱਥੇ ਜਿੱਥੇ ਵਜੇ ਉਹਨਾਂ ਨੇ ਮੇਰੇ ਤੇ ਪੂਰੀ ਤਸੱਲੀ ਬਖਸ਼ੀ ਯਾਨਕੀ ਹਮਲਾ ਕਰਤਾ ਉਹਨਾਂ ਨੇ ਆਡੇ ਭਾਈ ਦੋ ਜ ਜੇ ਜਿਹੜਾ ਮੁੰਡਾ ਕਹਾਂਗੇ ਨਸ਼ਾ ਵੇਚਦੇ ਸੀ ਤੇ ਨਸ਼ਾ ਵੇਚਣ ਦਾ ਉਹਨਾਂ ਨੂੰ ਰੋਕਦੇ ਸਾਂ ਉਹ ਭਾਈ ਤੁਸੀਂ ਸਾਰੇ ਹਰ ਕਿਸੇ ਨੂੰ ਕਹੇ ਕੋਈ ਨਿਕਵਾਰੀ ਕਰਵਾ ਸਕਦੇ ਹੋ ਕਿਸੇ ਨੂੰ ਵੀ ਲਾਗੇ ਚੱਕੇ ਪੁੱਛ ਸਕਦੇ ਹੋ ਅਜੀ ਤਾ ਪਹਿਲਾਂ ਤਾਂ ਮੇਰੇ ਭਰਾ ਤੇ ਹਮਲਾ ਕੀਤਾ ਸੀ ਉਹਨੇ ਵੀ ਸਾਨੂੰ ਜਾਨਾ ਜਾਂਦੇ ਨਾਲ ਛੇਰਨਾ ਕਰਨਾ ਤੰਗ ਕਰਨਾ ਕਰਨਾ ਮੈਂ ਨਾ ਇੱਕ ਦਿਨ ਰੇੜੀ ਲੈ ਕੇ ਚੱਲਾਂ ਤੇ ਰੇੜੀ ਇੱਕ ਦਿਨ ਉਹਦੀ ਸਕੂਟਰੀ ਲਾਗੂ ਕੱਢੀ ਬਸ ਉਸੇ ਦਿਨ ਦੀ ਉਹਨੇ ਰਮਸ਼ ਰੱਖੀ ਸੀ ਤੇ ਮੈਨੂੰ ਨਾ ਜਨਨੇ ਗਾਲਾਂ ਕੱਢਣੇ ਮੈਂ ਰੇੜੀ ਲੈ ਕੇ ਚੱਲਾ ਹੂ ਸੀਸੀਟੀਵੀ ਕੈਮਰੇ ਦੇ ਵਿੱਚ ਤੁਸੀਂ ਬਕਾਇਦਾ ਦੇ ਸਕਦੇ ਹੋ ਵੀ ਮੇਰੇ ਤੇ ਕਿਰਪਾਨ ਤੇ ਉਹਦਾ ਹਮਲਾ ਕੀਤਾ ਉਹਨੇ ਫਿਰ ਲਾਗੇ ਖਲੋਤੇ ਮੁੰਡਿਆਂ ਨੇ ਮੈਨੂੰ ਬਚਾ ਲਿਆ ਮੈਂ ਰੇੜੀ ਬੈਕ ਲੈ ਕੇ ਚਲੇ ਗਿਆ ਤੇ 10 15 ਮਿੰਟ ਦੀ ਵੀਡੀਓ ਭਾਵੇਂ ਖੁਦ ਦੇਖ ਲਓ ਇਹ ਸਾਨੂੰ ਲਗਾਤਾਰ ਗਾਲਾਂ ਕੱਢੀ ਜਾਂਦਾ ਸੀ ਕੱਢਿਆ ਹੀ ਜਾਂਦਾ ਸੀ ਕੱਢੀ ਜਾਂਦਾ ਸੀ ਉਹਦੇ ਵਿੱਚ ਇੱਕ ਸਾਡਾ ਤਾਏ ਦਾ ਮੁੰਡਾ ਸੀ ਮੋਟਰਸਾਈਕਲ ਤੇ ਆਇਆ ਉਹਨੇ ਸਾਨੂੰ ਅੱਗੇ ਰੋਕਿਆ ਪਰ ਇਹਨੇ ਉਹਦੀ ਵੀ ਨਹੀਂ ਮੰਨੀ ਹਾਰ ਕੇ ਉਹ ਵੀ ਚਲੇ ਗਿਆ ਫਿਰ ਇਨੇ ਸਾਡੇ ਘਰ ਤੱਕ ਰੁਜਣਾ ਨਹੀਂ ਇਹਨੇ ਨਸ਼ਾ ਭੇਜਨੇ ਕਦੇ ਥੁਕਣਾ ਇਹ ਮੁੰਡੇ ਤੋਂ ਸਾਨੂੰ ਖਤਰਾ ਹੈ ਇਹਦੇ ਕੋਲ ਦਨਾਲੀ ਵੀ ਹੈਗੀ ਏ ਇਹਦੀ ਦਨਾਲੀ ਵੀ ਰਜਵੇ ਕੀਤੀ ਜਾਏ ਤਾਂ ਮੈਨੂੰ ਰਜਣਾ ਧਮਕੀ ਦਿੰਦਾ ਹੁਣ ਮੈਂ ਸੋਲਾ ਕਰਕੇ ਫੇਰ ਤਰ੍ਹਾਂ ਕਤਲ ਕਰ ਦੇਣਾ ਮੈਂ ਉਹਨਾਂ ਦਾ ਕਹਿਣਾ ਹੈ ਕਿ ਇਹ ਨਸ਼ਾ ਵੇਚਨੇ ਦੀ ਸਾਡੇ ਗਲੀ ਦੇ ਵਿੱਚ ਆ ਕੇ ਤਾਂ ਮੈਂ ਨਸ਼ਾ ਵੇਚਣ ਤੋਂ ਰੋਕਦਾ ਵੀ ਕਿਸੇ ਕਹਿੰਦਾ ਸਾਡੇ ਤੇ ਨਹੀਂ ਨਹੀਂ ਸਰ ਝੂਠ ਹੈ ਤੇ ਪਹਿਲਾਂ ਮੇਰੀ ਇੱਕ ਬੇਨਤੀ ਹੈ ਪੱਤਰਕਾਰਾਂ ਨੂੰ ਵੀ ਜਿਹੜੇ ਬਿਨਾਂ ਸੋਚਿਓ ਮੈਂ ਪੱਤਰਕਾਰਾਂ ਨੂੰ ਨਹੀਂ ਗਲਤੀ ਕਰ ਸਕਦਾ ਚਲੋ ਤੁਹਾਡੀ ਡਿਊਟੀ ਹੈ ਉਹ ਪੱਤਰਕਾਰਾਂ ਨੂੰ ਪਹਿਲਾਂ ਦੋਨਾਂ ਧਿਰਾਂ ਬਾਰੇ ਸੋਚ ਸਮਝ ਕੇ ਆਪਣੇ ਫਿਰ ਵਿਚਾਰ ਦੇਣੇ ਚਾਹੀਦੇ ਨੇ ਕਿਉਂਕਿ ਇੱਕ ਧਰ ਨੂੰ ਤੁਸੀਂ ਪੁੱਛ ਲਿਆ ਦੂਸਰੀ ਧਰ ਨੂੰ ਹਾਂ ਜੇ ਕੈਂਪ ਸਾਰੇ ਦੇ ਵਿੱਚ ਕੋਈ ਕੈਦੇ ਵੀ ਸਾਡੇ ਨੂੰ ਨਸ਼ਾ ਵੇਚਦਾ ਤੇ ਅਸੀਂ ਜਿਹੜੀ ਸਿਰਮਾਨਾ ਸਾਨੂੰ ਸਰਕਾਰ ਲਾਏਗੀ ਅਸੀਂ ਇਹ ਕੇਸ ਵੀ ਭੁੱਲ ਜਾਾਂਗੇ ਸਾਡਾ ਭਾਵੇਂ ਕੁਛ ਵੀ ਕਰ ਦਿਓ ਨੁਕਸਾਨ ਕਤਲ ਕਰ ਦਿਓ ਮੈਂ ਹਰ ਚੀਜ਼ ਦਾ ਜ਼ਿੰਮੇਵਾਰ ਹਾਂ ਜੇ ਕੋਈ ਬੱਚਾ ਤੱਕ ਸਾਡੇ ਉਲੂ ਕਹ ਦੇ ਅਸੀਂ ਰੇੜੀ ਦਾ ਕੰਮ ਕਰਨੇ ਆ ਫਰੂਟ ਦਾ ਕੰਮ ਕਰਨੇ ਆ ਉਹ ਸਲੂਨ ਦੇ ਉੱਤੇ ਜਾਂਦਾ ਉਹਨੂੰ ਸਲੂਨ ਤੇ ਵੀ ਧਮਕੀਆਂ ਦਿੰਦਾ ਸਾਨੂੰ ਇਹਦੇ ਤੋਂ ਖਤਰਾ ਹੈ ਮੈਂ ਇਨਸਾਫ ਚਾਹਨਾ ਤਾਂ ਮੈਨੂੰ ਦਿਨਾਲੀ ਦੀਆਂ ਧਮਕੀਆਂ ਦਿੰਦਾ ਉਹਦਾ ਸੀਸੀਟੀਵੀ ਦੇ ਵਿੱਚ ਵੀ ਦਨਾਲੀ ਵੱਲੋਂ ਕਹਿੰਦਾ ਸੀ ਦਨਾਲੀ ਲਿਓ ਦਨਾਲੀ ਲਿਓ ਇਹ ਨਹੀਂ ਮੈਨੂੰ ਪਤਾ ਵੀ ਹੁਣ ਚੋਣ ਚੱਲਦੇ ਪਏ ਕਿ ਜਾਂ ਇਹਦੇ ਕੋਲ ਉਸ ਟਾਈਮ ਇਹਦੇ ਕੋਲ ਹੁੰਦੀ ਤੇ ਇੰਨੇ ਸਾਡਾ ਕਤਲ ਕਰ ਦੇਣਾ ਸੀ ਸਾਨੂੰ ਇਹ ਜਨਾਲੀ ਜਬਤ ਹੋਣੀ ਚਾਹੀਦੀ ਇਹੋ ਜੇ ਬੰਦਿਆਂ ਨੂੰ ਤੇ ਹਰ ਇੱਕ ਨੂੰ ਚਪੇੜਾ ਮਾਰਦਾ ਘਰ ਜਾ ਕੇ ਮੈਨੂੰ ਇਨਸਾਫ ਚਾਹੀਦਾ ਇਹੋ ਜੇ ਬੰਦਿਆਂ ਕੋਲ ਕੋਈ ਖਤਰਾ ਇਹ ਭਾਜੀ ਨਸ਼ਾ ਵੇਚ ਦਿਆ ਸਾਡੇ ਬੇਟੇ ਨੇ ਲੱਕਿਆ ਇਹਨਾਂ ਨੇ ਸਵੇਰੇ ਆਣ ਕੇ ਸਾਡੇ ਤੇ ਹਮਲਾ ਕਰ ਦਿੱਤਾ ਅਸੀਂ ਤੇ ਚੁੱਪ ਕਰਕੇ ਆਪਣੇ ਘਰ ਬੈਠੇ ਤੇ ਸਾਨੂੰ ਕਿਸੇ ਗੱਲ-ਵਾਦ ਦਾ ਨਹੀਂ ਪਤਾ ਹੈਗਾ ਇਹਨਾਂ ਨੇ ਸਾਡੇ ਬੱਚੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਐ ਮੈਂ ਤੇ ਘਰ ਵਾਲਾ ਮੇਰਾ ਮੇਰੀ ਬੇਟੀ ਮੇਰੀ ਨੂੰਹ ਇਹ ਲੜਕਾ ਸੀ ਸਾਡਾ ਅਸੀਂ ਛਡਾਂਦੇ ਰਹੇ ਨਾਲ ਸਾਡੇ ਵੀ ਇੱਟ-ਵੱਟੇ ਬੜੇ ਮਾਰੇ ਆ ਹਾਂ ਹਿਆਰ ਹਾਂਜੀ ਭਾਜੀ ਇੱਕ ਰਾਤ ਅਸੀਂ ਖੋਇਆ ਦਾ ਉਹ ਸਾਡੇ ਘਰ ਪਿਆ ਦਾ ਸੀ ਮੈਂ ਇਹੋ ਚਾਹੁੰਦੀ ਆ ਕਿ ਇਹਦਾ ਇਨਸਾਫ ਹੋਏ ਇੱਕ ਜਿਹੜਾ ਅਸੀਂ ਨਸ਼ੇ ਵੱਲੋਂ ਦੱਸਨੇ ਆ ਤੇ ਇਹ ਜਿਹੜਾ ਜ ਸਾਡੇ ਸਾਰੇ ਪਰਿਵਾਰ ਲੈ ਕੇ ਸਾਨੂੰ ਪੈ ਜਾਂਦੇ ਤੇ ਫੇਰ ਸਾਡੀ ਪੁਲਿਸ ਕਾਦੀ ਮਦਦ ਕਰਨ ਗਈ ਐ ਰਾਤੀ ਰਾਤ ਗੱਲ ਕਰੀ ਤਰਾ ਆ ਤਾਂ ਇਹਨਾਂ ਨੇ 9:30 ਵਜੇ ਸਾਡੇ ਵੇੜੇ ਦੇ ਵਿੱਚ ਬੂਹੇ ਦੇ ਅੱਗੇ ਇੱਕ ਬੜਾ ਰੋਲਾ ਪਾਇਆ ਹੈ ਹਨ ਬੰਦੇ ਪੈ ਗਏ ਹਨ ਬੰਦੇ ਪੈ ਗਏ ਇਹ ਇੱਕ ਇੱਕ ਮੋਟਰਸਾਈਕਲ ਉਤੇ ਪੰਜ ਪੰਜ ਜਣੇ ਬੈਠੇ ਰਹੇ ਅਸੀਂ ਦੋ ਫੋਨ ਕੀਤੇ ਨੇ 112 ਨੰਬਰ ਵਾਲਿਆਂ ਨੂੰ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇਹ ਭਾਜੀ ਸਾਡੇ ਨਾਲ ਛੋਟੀ ਗਲੀ 'ਚ ਮੇਰਾ ਘਰ ਆ ਉਹਦਾ ਛੋਟਾ ਦਰਵਾਜ਼ਾ ਹੈਗਾ ਉੱਥੇ ਮੁੰਡੇ ਰਾਤ ਨੂੰ ਕੰਡਾ ਧਰ ਕੇ ਨਸ਼ਾ ਵੇਚਦੇ ਪਏ ਸੀ ਨਸ਼ਾ ਤੋਲ ਤੋਲ ਕੇ ਦੇ ਰਹੇ ਸੀ ਮੁੰਡੇ ਦਾ ਨਾਮ ਹੈਗਾ ਇੱਕ ਟਿੰਕੀ ਆ ਸਵਰਿੰਦਰਾਸ ਆ ਉਹਦੇ ਪਿਓ ਦਾ ਨਾਮ ਉੱਤਰ ਅਜੇ ਕੁਮਾਰ ਸਵਰਨਦਾਸ ਉਹਨਾਂ ਦੇ ਮਾਮੇ ਦਾ ਮੁੰਡਾ ਵਾ ਇੱਕ ਲਵ ਕੁਮਾਰ ਉਹਦਾ ਨਾਮ ਇਹ ਸਾਰੇ ਕਾਫੀ ਜਨੇ ਹੈਗੇ ਜਿਹੜੇ ਨਸ਼ਾ ਵੇਚਦੇ ਪਏ ਸੀ ਮੈਂ ਉਹਨਾਂ ਨੇ ਇੰਨੀ ਗੱਲ ਕੀਤੀ ਕਿ ਮੈਂ ਕਹਾ ਮੇਰੀ ਗੱਲ ਸੁਣੋ ਇਹ ਮੇਰਾ ਘਰ ਹੈ ਇੱਥੇ ਬਾਹਰ ਵੀ ਜਾਣਾਵੇਂ ਨੰਗਰਾਂ ਵੀ ਹੈਗਾ ਵਾ ਇੱਥੇ ਇਹ ਕੰਮ ਨਾ ਕਰੋ ਆਪਣਾ ਤੁਸੀਂ ਮੱਲਾ ਛੱਡ ਕੇ ਤੇ ਮੇਰੇ ਮੱਲੇ ਆ ਕੇ ਕੰਮ ਕਰਦੇ ਪਿਓ ਇੰਨੇ ਵੇਲੇ ਕੰਡਾ ਚੋਕ ਕੇ ਚਲੇ ਗਏ ਨੇ ਉਸ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਵੇਖਿਆ ਸੋਣਾ ਕੁਛ ਨਹੀਂ ਦਾਤਰ ਲੈ ਕੇ ਆਣ ਮੇਰੇ ਘਰ ਦੇ ਵਿੱਚ ਹਮਲਾ ਕਰ ਦਿੱਤਾ ਵਾ ਮੈਨੂੰ ਵੀ ਜ਼ਖਮੀ ਕੀਤਾ ਮੇਰੇ ਪਰਿਵਾਰ ਨੂੰ ਮੇਰੇ ਡੈਡੀ ਨੂੰ ਜ਼ਖਮੀ ਕੀਤਾ ਮੇਰੇ ਤੇਜਦਾਰ ਆਧਾਰ ਦਾ ਹਥਿਆਰ ਨਾਲ ਮਾਰਿਆ ਜਿਸ ਦਿਨ ਮੇਰੇ ਹੱਥੇ ਟਾਂਕੇ ਲੱਗੇ ਆ ਫਿਰ ਆਪ ਹੀ ਝੂਠੀਆਂ ਐਮਲਰਮ ਕਰਕੇ ਕਟਾ ਕੇ ਚੀਰੇ ਲਾ ਕੇ ਇਹ ਆਪ ਦਾਖਲ ਹੋ ਗਿਆ ਰਾਤ ਵੀ ਇਹਨਾਂ ਨੇ ਇੱਥੇ ਮੈਂ ਹਸਪੀਟਲ ਹਾਂ ਮੈਨੂੰ ਬੰਦੇ ਪਵਾਉਣ ਦੀ ਕੋਸ਼ਿਸ਼ ਕੀਤੀ ਆ ਮੈਂ ਮਹਾ ਤੋਂ ਜਾ ਕੇ ਬਾਹਰ ਆਪਣੀ ਜਾਨ ਬਚਾਈ ਆ ਜਿਹਦੇ ਵਿੱਚ ਇਹਨਾਂ ਨੇ ਪੂਰੀ ਰਾਤ ਸਾਜ਼ਿਸ਼ ਰਚੀ ਆ ਕਿ ਇਹਨੂੰ ਰਾਤ ਹੀ ਸੱਟਾ ਮਾਰਦੀ ਹਸਪੀਟਲ ਦੇ ਵਿੱਚ ਮੈਂ ਬੜੀ ਮੁਸ਼ਕਲ ਆਪਣੀ ਜਾਨ ਬਚਾਈ ਆ ਜਿਹਦੇ ਕਰਕੇ ਮੈਂ 112 ਨੰਬਰ ਤੇ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਆ ਕਿ ਜਨਾਬ ਮੇਰੇ ਘਰ ਦੇ ਬਾਹਰ ਵੇਖੋ ਕਿੰਨੇ ਬੰਦੇ ਇਕੱਠੇ ਹੋਏ ਨੇ ਜਾ ਕੇ ਮੈਂ ਤੇ ਹਸਪੀਟਲ ਦੇ ਵਿੱਚੋਂ ਇਸ ਟਾਈਮ ਲਾਂਬੇ ਹੋ ਗਿਆ ਵਾਂ ਤੇ ਮੇਰੇ ਘਰ ਦੀ ਵੀ ਪ੍ਰੋਟੈਕਸ਼ਨ ਜਿਹੜੀ ਹੈ ਕੀਤੀ ਜਾਏ ਜਾ ਕੇ ਪਰ ਹਜੇ ਤੱਕ ਪੁਲਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੇ ਮੇਰੀ ਛੋਟੀ ਭਨੇਮੀ ਆ ਇੱਕ ਦੋ ਵਾਰੀ ਉਹ ਸਕੂਲ ਜਾ ਰਹੀ ਹੈ ਉਹਨਾਂ ਦੇ ਤਿੰਨ ਮੁੰਡੇ ਆ ਜਿਹੜੇ ਮੋਰਸਾ ਪਿਛੇ ਲਾ ਕੇ ਮੇਰੀ ਭਨੇਮੀ ਕੋਲੋਂ ਕਈ ਵਾਰੀ ਕਹਿੰਦੇ ਨੇ ਅੰਨੂ ਨਹੀਂ ਆਈ ਛੱਡਣਾ ਅੰਨੂ ਕਹਿੰਦੇ ਨੇ ਚੁੱਕ ਕੇ ਲੈ ਜਾਣਾ ਕਿੰਨੇ ਕੋ ਬੰਦੇ ਸਿੱਧਾ ਘਰ ਤੇ ਹਮਲਾ ਇਹ ਘਰ ਦੂਰ ਸਰ 10 15 ਬੰਦੇ ਹੈਗੇ ਸੀ ਅੰਨ ਦੇ ਕੋ ਦੱਤਰ ਤੇਜਦਾਰ ਹਥਿਆਰ ਹੈਗੇ ਸੀ ਉਹਨ ਪਰ ਫਿਰ ਵੀ ਮੈਂ ਬੜੀ ਮੁਸ਼ਕਲ ਆਪਣੀ ਹਿੰਮਤ ਦੇ ਨਾਲ ਆਪਣੇ ਪਰਿਵਾਰ ਦੀ ਤੇ ਆਪਣੀ ਜਾਨ ਬਚਾਈ ਹੈ ਕੀ ਚਾਹੁੰਦੇ ਮੈਂ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਸਾਡੀ ਜਿਹੜੀ ਪ੍ਰੋਟੈਕਸ਼ਨ ਕਰੇ ਇਹਨਾਂ ਦੇ ਵਿਰੁੱਧ ਦੇ ਵਿੱਚ ਵੇਖੋ ਮੈਂ ਇਹਨਾਂ ਦੇ ਵਿਰੁੱਧ ਕਰ ਨਸ਼ੇ ਵਾਲੇ ਜੇ ਮੈਂ ਚੱਲੇ ਆ ਤੇ ਮੇਰਾ ਸਾਥ ਦੇ ਨਾਲ ਹੋ ਕੇ ਮੇਰੀ ਮਦਦ ਕਰਨ ਤੇ ਮੇਰੇ ਪਰਿਵਾਰ ਦੀ ਰਾਖੀ ਕੀਤੀ ਜਾਏ ਕਿਉਂਕਿ ਕੱਲ ਨੂੰ ਜੇ ਕੋਈ ਝਗੜਾ ਕੋਈ ਨੁਕਸਾਨ ਹੈ ਮੇਰਾ ਕਰਦੇ ਨੇ ਇਹਦੇ ਜ਼ਿੰਮੇਵਾਰ ਰਵੀ ਕੁਮਾਰ ਅਜੀਤ ਕੁਮਾਰ ਲਵ ਉਹਨਾਂ ਦੇ ਮਾਮੇ ਦਾ ਮੁੰਡਾ ਉਹਨਾਂ ਦਾ ਪਿਓ ਸਵਰਨਦਾਸ ਹੋਏਗਾ ਹਾਂਜੀ ਇੱਕ ਗੱਲ ਹੋਰ ਆ ਫਿਰ ਇਹ ਕੀ ਕਰਦੇ ਨੇ ਆਪਣੀ ਸਫਾਈ ਦੇਣ ਵਾਸਤੇ ਆਪਣੇ ਹੀ ਪਰਿਵਾਰ ਦੇ 20 25 ਜੀ ਲੈ ਜਾਂਦੇ ਨੇ ਥਾਣੇ ਵਿੱਚ ਤੇ ਜਾ ਕੇ ਕਹਿੰਦੇ ਨੇ ਇਹ ਹੀ ਬੜੇ ਚੰਗੇ ਆ ਇਹ ਬਿਲਕੁਲ ਸਭ ਕੁਝ ਝੂਠ ਜੇ ਇਹ ਨਸ਼ੇ ਦਾ ਵਪਾਰ ਕਰਦੇ ਪਏ ਜੇ ਪੁਲਿਸ ਕਹਿੰਦੀ ਹੈ ਸਾਡੀ ਮਦਦ ਕਰੋ ਜੇ ਇਹ ਪੁਲਿਸ ਨੇ ਮਦਦ ਕੀਤੀ ਹੈ ਨਸ਼ੇ ਵਾਲੇ ਇਹਨਾਂ ਨੂੰ ਕਈ ਵੀਡੀਓ ਮੈਂ ਪੁਲਿਸ ਨੂੰ ਪਾਈਆਂ ਨਸ਼ਾ ਵੇਚਦੇ ਇਹਨਾਂ ਦੀਆਂ ਪਰ ਅੱਜ ਤੱਕ ਕੋਈ ਹਜੇ ਤੱਕ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਦੇ ਮੇਰੇ ਕੋਲ ਪ੍ਰੂਫ ਨੇ ਮੇਰੇ ਘਰ ਦੀ ਸੀਸੀਟੀਵੀ ਚੈੱਕ ਕਰੋ ਇਹਨਾਂ ਨੇ ਕਿੱਦਾਂ ਆ ਕੇ ਮੇਰੇ ਮੇਰੇ ਉੱਤੇ ਤੇ ਮੇਰੇ ਪਰਿਵਾਰ ਤੇ ਹਮਲਾ ਕੀਤਾ ਪਰ ਝੂਠੀਆਂ ਦਰਖਾਸਤਾਂ ਦੇ ਰਹੇ ਨੇ ਸਾਡੇ ਉੱਪਰ ਸਾਡੀ ਪੁਲਿਸ ਕੋਲ ਪ੍ਰਸ਼ਾਸਨ ਆ ਸਾਡੀ ਮਦਦ ਕੀਤੀ ਜਾਏ ਬਿਲਕੁਲ ਜੀ ਇੱਕ ਅਜੇ ਸਾਨੂੰ ਕੋ ਸਰਨਦਾਸ ਵਾਸੀ ਦੇ ਗੰਦੀ ਕੈਂਪ ਤੇ ਚੂਨੀ ਲਾਲ ਦੇ ਦੋ ਪਰਿਵਾਰ ਮੈਂਬਰ ਹੋ ਗਏ ਸਿਓਲ ਹਸਪੀਟਲ ਤੇ ਕੀ ਦਾਖਲ ਹੋਏ ਆ ਇਸ ਸੰਬੰਧੀ ਜਿਹੜਾ ਵਾ ਸੀਸੀਟੀਵੀ ਕੈਮਰੇ ਤੇ ਦੇਖ ਰਹੇ ਆ ਇਹਨਾਂ ਦੀ ਐਮਐਲਆਰ ਸਾਡੇ ਕੋਲ ਪਹੁੰਚੀ ਆ ਇਹਨਾਂ ਨੇ ਬਿਆਨ ਲਿਖ ਕੇ ਜੋ ਵੀ ਕਾਨੂੰਨ ਮੁਤਾਬਕ ਕਾਰਵਾਈ ਦੇ ਬੰਦਲੀ ਆ ਕਰਕੇ ਤੇ ਇਹਨਾਂ ਨੂੰ ਤੁਮ ਕੱਲ ਬੰਦ ਦਿੱਤੀ ਲੋ ਇੱਕ ਪਾਰਟੀ ਕਰ ਰਹੀ ਆ ਕਿ ਨਸ਼ਾ ਵਿੱਚ ਕੋ ਝਗੜਾ ਹੋਇਆ ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਇਹਨਾਂ ਦੀ ਪਹਿਲਾਂ ਵੀ ਰਜਸ਼ ਬਾਜੀ ਪਹਿਲਾਂ ਵੀ ਝਗੜਾ ਹੋਇਆ ਹੈਗਾ ਦੂਸਰੀ ਪਾਰਟੀ ਤੇ ਨਸ਼ਾ ਵਗੈਰਾ ਨਹੀਂ ਭੇਜਦੀ ਕੋਈ ਵੀ ਉਹ ਸਿਰਫ ਇੱਕ ਦੂਜੇ ਤੇ ਤੇ ਦੋਸ਼ ਲਾ ਰਹੇ